ਪੰਜਾਬ ਦੇ ਵਿੱਚ ਸੀਤ ਲਹਿਰ ਤੇ ਸੰਘਣੀ ਧੁੰਦ ਦਾ ਕਹਿਰ ਲਗਾਤਾਰ ਬਰਕਰਾਰ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਸੀਤ ਲਹਿਰ ਨੇ ਲੋਕਾਂ ਨੂੰ ਕੰਬਣੀ ਛੇੜੀ ਹੋਈ ਹੈ। ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਸੰਘਣੀ ਧੁੰਦ ਤੇ ਬਾਰਿਸ਼ ਦੇ ਆਸਾਰ ਲਗਾਏ ਜਾ ਰਹੇ। ਮੌਸਮ ਵਿਭਾਗ ਨੇ 22 ਜਨਵਰੀ ਤੱਕ ਸੰਘਣੀ ਧੁੰਦ ਤੇ ਮੀਂਹ ਦੀ ਭਵਿੱਖਬਾਣੀ ਕੀਤੀ ਹੈ। ਅਗਲੇ ਕੁਝ ਦਿਨਾਂ ਤੱਕ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਬਾਰਿਸ਼ ਹੋ ਸਕਦੀ ਹੈ। ਮੌਸਮ ਵਿਭਾਗ ਦੇ ਵੱਲੋਂ 22 ਜਨਵਰੀ ਤੱਕ ਸੰਘਣੀ ਧੁੰਦ ਤੇ ਬਾਰਿਸ਼ ਦੇ ਲਈ ਭਵਿੱਖਬਾਣੀ ਕਰ ਦਿੱਤੀ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਕੱਲ ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ ਦੇ ਵਿੱਚ ਸੀਤ ਲਹਿਰ ਦਾ ਯੈਲੋ ਅਲਰਟ ਹੈ। ਸ੍ਰੀ ਫਤਿਹਗੜ੍ਹ ਸਾਹਿਬ, ਪਟਿਆਲਾ, ਮੋਹਾਲੀ ਦੇ ਵਿੱਚ ਵੀ ਸੀਤ ਲਹਿਰ ਦੇ ਲਈ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ। ਅੱਜ ਅਤੇ ਕੱਲ ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ ਦੇ ਵਿੱਚ ਸੀਤ ਲਹਿਰ ਦੇ ਲਈ ਅਲਰਟ ਜਾਰੀ ਕੀਤਾ ਹੈ। ਸ੍ਰੀ ਫਤਿਹਗੜ੍ਹ ਸਾਹਿਬ, ਪਟਿਆਲਾ, ਮੋਹਾਲੀ ਦੇ ਵਿੱਚ ਵੀ ਸੀਤ ਲਹਿਰ ਦਾ ਯੈਲੋ ਅਲਰਟ ਜਾਰੀ ਕੀਤਾ ਹੋਇਆ ਹੈ। ਤਾਂ ਮੀਂਹ ਪੈਣ ਤੇ ਤਾਪਮਾਨ ਹੋਰ ਡਿੱਗਣ ਦੀ ਸੰਭਾਵਨਾ ਜੋ ਕਿ ਪ੍ਰਗਟਾਈ ਜਾ ਰਹੀ ਹੈ। ਸੰਘਣੀ ਧੁੰਦ ਕਰਕੇ ਲਗਾਤਾਰ ਜੋ ਕਿ ਹਾਦਸੇ ਵਾਪਰ ਰਹੇ ਹੈ। ਵਾਹਨਾਂ ਦੀ ਰਫ਼ਤਾਰ ਹੌਲੀ ਰੱਖਣ ਦੇ ਲਈ ਵਾਰ-ਵਾਰ ਅਪੀਲਾਂ ਅਸੀਂ ਵੀ ਤੁਹਾਨੂੰ ਕਰ ਰਹੇ ਹਾਂ। PTC news ਦੇ ਵੱਲੋਂ ਲੋਕਾਂ ਨੂੰ ਸੁਰੱਖਿਅਤ ਯਾਤਰਾ ਕਰਨ ਦੀ ਅਪੀਲ ਕੀਤੀ ਜਾਂਦੀ ਹੈ। ਘਰ ਤੋਂ ਬਾਹਰ ਨਿਕਲ ਰਹੇ ਹੋ, ਆਪਣੇ ਵਾਹਨਾਂ ਤੇ ਸਫ਼ਰ ਕਰ ਰਹੇ ਹੋ, ਗੱਡੀਆਂ ਦੇ ਸ਼ੀਸ਼ੇ ਸਾਫ਼ ਰੱਖੋ, ਫੌਗ ਲੈਂਪਸ ਦਾ ਇਸਤੇਮਾਲ ਕਰੋ, ਆਪਣੇ ਪਾਰਕਿੰਗ ਲਾਈਟ। ਖਬਰ ਤੇ ਵਧੇਰੇ ਗੱਲਬਾਤ ਕਰਾਂਗੇ, ਸਹਿਯੋਗੀ ਮੁਕੇਸ਼ ਸੈਣੀ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਮੁਕੇਸ਼, ਕਿਸ ਜਗ੍ਹਾ ਤੇ ਖੜੇ ਹੋ, ਕਿਸ ਤਰੀਕੇ ਦਾ ਮੌਸਮ ਹੈ, ਕਿਸ ਤਰੀਕੇ ਨਾਲ ਇੱਥੋਂ ਦੇ ਲੋਕ ਠੰਡ ਤੋਂ ਆਪਣਾ ਬਚਾਅ ਕਰ ਰਹੇ ਹੈ?
ਜੀ ਬਿਲਕੁਲ, ਜੇ ਗੱਲ ਕਰੀਏ ਠੰਡ ਦੀ ਤਾਂ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਠੰਡ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ। ਔਰ ਜਿਹੜਾ ਪਠਾਨਕੋਟ ਦੀ ਜੇ ਗੱਲ ਕਰੀਏ ਤਾਂ ਪਠਾਨਕੋਟ ਦਾ ਟੈਂਪਰੇਚਰ ਜਿਹੜਾ ਹੈ ਉਹ ਕਾਫੀ ਜ਼ਿਆਦਾ ਨੋਟ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦੇ ਜੇ ਲੋਕਾਂ ਦੀ ਗੱਲ ਕਰੀਏ ਤਾਂ ਸਵੇਰ ਤੋਂ ਹੀ ਜਿਹੜਾ ਆ ਠੰਡ ਜਿਹੜੀ ਸੰਘਣੀ ਧੁੰਦ ਪੈਣ ਦੇ ਕਾਰਨ ਲੋਕਾਂ ਦਾ ਘਰੋਂ ਨਿਕਲਣਾ ਵੀ ਮੁਹਾਲ ਹੋ ਜਾਂਦਾ ਹੈ। ਪਰ ਕੱਲ ਦੇ ਦਿਨ ਤੋਂ ਲੈ ਕੇ ਜੇ ਅੱਜ ਦੀ ਗੱਲ ਕਰੀਏ ਤਾਂ ਅੱਜ ਜਿਹੜਾ ਹੈ ਮੌਸਮ ਸਾਫ਼ ਨਜ਼ਰ ਆ ਰਿਹਾ। ਫਿਲਹਾਲ ਪਠਾਨਕੋਟ ਸ਼ਹਿਰ ਦੀ ਗੱਲ ਕਰੀਏ ਤਾਂ ਮੌਸਮ ਸਾਫ਼ ਹੈ, ਪਰ ਜਿੱਦਾਂ ਜਿੱਦਾਂ ਹੀ ਮੈਦਾਨੀ ਇਲਾਕੇ ਦੇ ਵਿੱਚ ਜਾਂਦੇ ਹਾਂ ਤਾਂ ਸੰਘਣੀ ਧੁੰਦ ਜਿਹੜੀ ਆ ਉਹ ਪੈਣੀ ਸ਼ੁਰੂ ਹੋ ਜਾਂਦੀ ਹੈ। ਮੌਸਮ ਵਿਭਾਗ ਨੇ ਵੀ ਜਿਹੜਾ ਅਲਰਟ ਜਾਰੀ ਕਰਤਾ। ਅਸੀਂ ਖੜੇ ਹਾਂ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ। ਫਿਲਹਾਲ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਲੋਕ ਜਿਹੜੇ ਆ, ਕਿਉਂਕਿ ਇਹ ਜਿਹੜਾ ਇਲਾਕਾ ਹੈ ਇੱਥੇ ਕਾਫੀ ਜਿਹੜਾ ਇਸ ਵੇਲੇ ਪਠਾਨਕੋਟ ਦਾ ਅੰਦਰੂਨੀ ਇਲਾਕਾ ਜਿਹੜਾ ਆ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਨਿਕਲਦਾ, ਉੱਥੇ ਤਾਂ ਜਿਹੜੀ ਹੈ ਧੁੰਦ ਫਿਲਹਾਲ ਨਹੀਂ ਹੈ, ਪਰ ਜਿੱਦਾਂ ਜਿੱਦਾਂ ਹੀ ਅੱਗੇ ਮੈਦਾਨੀ ਇਲਾਕੇ ਦੇ ਵਿੱਚ ਵੱਧਦੇ ਜਾਂਦੇ ਆ, ਕਿਉਂਕਿ ਪਠਾਨਕੋਟ ਦਾ ਜਿਹੜਾ ਕਾਫੀ ਇਲਾਕਾ ਪਹਾੜੀ ਇਲਾਕਾ ਪੈਂਦਾ ਹੈ ਅਤੇ ਇੱਥੇ ਜਿਹੜਾ ਹੈ ਫਿਲਹਾਲ ਹਜੇ ਤੱਕ ਸਵੇਰ ਦੀ ਗੱਲ ਕਰੀਏ, ਹੁਣ ਇਸ ਵੇਲੇ ਦੀ ਗੱਲ ਕਰੀਏ ਤਾਂ ਹਜੇ ਤਾਂ ਧੁੰਦ ਨਹੀਂ ਹੈ, ਪਰ ਸੂਰਜ ਜਿਹੜਾ ਇਸ ਇਲਾਕੇ ਦੇ ਵਿੱਚ ਵੀ ਜਿਹੜਾ ਹੈ ਦਰਸ਼ਨ ਦੇ ਚੁੱਕਿਆ ਹੈ। ਪਰ ਮੈਦਾਨੀ ਇਲਾਕੇ ਦੇ ਵਿੱਚ ਸੰਘਣੀ ਧੁੰਦ ਪੈ ਰਹੀ ਹੈ, ਕਿਉਂਕਿ ਭਾਰਤ ਪਾਕ ਸਰਹੱਦ ਦੇ ਨਾਲ ਲੱਗਦਾ ਜਿਹੜਾ ਕਾਫੀ ਇਲਾਕਾ ਮੈਦਾਨੀ ਆ ਹਲਕਾ ਭੋਆ ਜਿਹੜਾ ਹੈ ਉਹ ਕਾਫੀ ਜਿਹੜਾ ਮੈਦਾਨੀ ਹੈ, ਉੱਥੇ ਕਾਫੀ ਸੰਘਣੀ ਧੁੰਦ ਜਿਹੜੀ ਹੈ ਉਹ ਵੇਖਣ ਨੂੰ ਮਿਲ ਰਹੀ ਹੈ ਅਤੇ ਮੌਸਮ ਵਿਭਾਗ ਵੱਲੋਂ ਅੱਗੇ ਯੈਲੋ ਅਲਰਟ ਵੀ ਜਿਹੜਾ ਹੈ ਜਾਰੀ ਕੀਤਾ ਗਿਆ। ਇਸ ਨੂੰ ਲੈ ਕੇ ਕਿਤੇ ਨਾ ਕਿਤੇ ਸਿਹਤ ਵਿਭਾਗ ਵੀ ਜਿਹੜਾ ਹੈ ਉਹ ਲੋਕਾਂ ਨੂੰ ਜਾਗਰੂਕ ਕਰ ਰਿਹਾ ਹੈ ਕਿ ਸਵੇਰ ਦਾ ਸਮੇਂ ਜਿਹੜਾ ਹੈ ਬਜ਼ੁਰਗ ਅਤੇ ਬੱਚੇ ਜੇ ਘਰੋਂ ਬਾਹਰ ਨਿਕਲਦੇ ਨੇ ਤਾਂ ਗਰਮ ਕੱਪੜੇ ਪਾ ਕੇ ਨਿਕਲਣ, ਕਿਉਂਕਿ ਜਿਹੜੀ ਹੈ ਬਰਫੀਲੇ ਤੂਫਾਨ ਜਿਹੜੇ ਹਵਾਵਾਂ ਜਿਹੜੀਆਂ ਉਹ ਜ਼ਰੂਰ ਚੱਲ ਰਹੀਆਂ ਨੇ।
ਜੀ
ਜੀ।
ਤਾਂ ਬਿਲਕੁਲ ਮੁਕੇਸ਼, ਖਾਸ ਤੌਰ ਤੇ ਜ਼ਿਕਰ ਕਰੀਏ ਕਿ ਜਿਹੜੀ ਇਹ ਸੰਘਣੀ ਧੁੰਦ ਪੈ ਰਹੀ ਹੈ, ਇਹ ਕਿਤੇ ਨਾ ਕਿਤੇ ਕਣਕ ਦੀ ਫਸਲ ਦੇ ਲਈ ਦੇਸੀ ਘਿਓ ਦਾ ਕੰਮ ਕਰਦੀ ਹੈ, ਪਰ ਜੇਕਰ ਬਾਰਿਸ਼ ਪੈਂਦੀ ਹੈ ਤਾਂ ਫਸਲ ਤੇ ਕੀ ਅਸਰ ਪਵੇਗਾ?
ਜੇ ਗੱਲ ਕਰੀਏ ਜਿਹੜੀ ਸੰਘਣੀ ਧੁੰਦ ਹੈ, ਧੁੰਦ ਦੇ ਨਾਲ ਜਿਹੜਾ ਹੈ ਕਣਕ ਨੂੰ ਫਾਇਦਾ ਤਾਂ ਮਿਲਦਾ ਹੀ ਹੈ, ਪਰ ਇਸ ਦੇ ਨਾਲ ਕਿਉਂਕਿ ਇਹ ਮੌਸਮ ਜਿਹੜਾ ਹੈ ਇੱਕ ਵੀ ਬਾਰਿਸ਼ ਜੇ ਆਪਾਂ ਗੱਲ ਕਰੀਏ ਪਿਛਲੇ ਦਿਨਾਂ ਤੋਂ ਤਾਂ ਨਹੀਂ ਪਈ। ਬਾਰਿਸ਼ ਦੀ ਵੀ ਜਿਹੜੀ ਬਹੁਤ ਜ਼ਰੂਰਤ ਹੈ। ਜੇ ਬਾਰਿਸ਼ ਪੈਂਦੀ ਹੈ ਤਾਂ ਫਸਲਾਂ ਨੂੰ ਥੋੜਾ ਫਾਇਦਾ ਹੋਵੇਗਾ, ਜ਼ਿਆਦਾ ਬਾਰਿਸ਼ ਪੈਣ ਤੇ ਨੁਕਸਾਨ ਵੀ ਹੋ ਸਕਦਾ, ਕਿਉਂਕਿ ਜਿਹੜਾ ਸਾਡਾ ਇਲਾਕਾ ਹੈ ਕਾਫੀ ਕੰਢੀ ਇਲਾਕਾ ਔਰ ਪਹਾੜੀ ਇਲਾਕੇ ਦੇ ਵਿੱਚ ਜਿਹੜਾ ਬਾਰਿਸ਼ ਤੇ ਹੀ ਨਿਰਭਰ ਜ਼ਿਆਦਾ ਹੁੰਦੀ ਹੈ ਫਸਲ, ਕਿਉਂਕਿ ਜਿਹੜਾ ਇਸ ਇਲਾਕੇ ਦੇ ਵਿੱਚ ਕਈ ਐਸੀ ਜਗ੍ਹਾ ਹੈਗੀਆਂ ਜਿੱਥੇ ਸਿਰਫ ਬਾਰਿਸ਼ ਤੇ ਨਿਰਭਰ ਹੁੰਦੀ ਹੈ। ਪਿਛਲੇ ਦਿਨਾਂ ਤੋਂ ਕੋਈ ਵੀ ਬਾਰਿਸ਼ ਦਾ ਜਿਹੜਾ ਨਾਮੋ ਨਿਸ਼ਾਨ ਦੇਖਣ ਨੂੰ ਨਹੀਂ ਮਿਲਿਆ। ਬਾਰਿਸ਼ ਨਾ ਹੋਣ ਦੇ ਕਰਕੇ ਕਿਤੇ ਨਾ ਕਿਤੇ ਨੁਕਸਾਨ ਵੀ ਹੈ ਔਰ ਧੁੰਦ ਦਾ ਜਿਹੜਾ ਫਾਇਦਾ ਹੈ ਉਹ ਮੈਦਾਨੀ ਇਲਾਕੇ ਦੇ ਵਿੱਚ ਤੇ ਮਿਲਦਾ ਹੀ ਹੈ, ਪਰ ਜਿਹੜਾ ਦੂਸਰਾ ਖੇਤਰ ਹੁੰਦਾ ਹੈ, ਉੱਚੀਆਂ ਜਗ੍ਹਾ ਆ, ਉੱਥੇ ਬਾਰਿਸ਼ ਦੀ ਵੀ ਜ਼ਰੂਰਤ ਜ਼ਰੂਰ ਹੁੰਦੀ ਹੈ। ਜੀ।
ਜੀ ਠੀਕ ਹੈ ਮੁਕੇਸ਼, ਬਹੁਤ ਬਹੁਤ ਸ਼ੁਕਰੀਆ, ਅਹਿਮ ਜਾਣਕਾਰੀ ਦਰਸ਼ਕਾਂ ਤੱਕ ਤੁਸੀਂ ਮੌਸਮ ਨੂੰ ਲੈ ਕੇ ਸਾਂਝਾ ਕੀਤੀ ਹੈ। ਤਾਂ ਮੀਂਹ ਦੇ ਆਸਾਰ ਨੇ, ਠੰਡ ਜੋ ਲੋਕਾਂ ਦੇ ਹੱਡ ਠਾਰ ਰਹੀ ਹੈ। ਅਗਲੇ ਕੁਝ ਦਿਨਾਂ ਤੱਕ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਸੰਘਣੀ ਧੁੰਦ ਦੇ ਤੇ ਬਾਰਿਸ਼ ਦੇ ਆਸਾਰ ਪ੍ਰਗਟਾਏ ਜਾ ਰਹੇ। ਹਾਲਾਂਕਿ ਗ੍ਰਾਫਿਕ ਦੇ ਜ਼ਰੀਏ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਧੁੰਦ ਲਗਾਤਾਰ ਪੈ ਰਹੀ ਹੈ ਤਾਂ ਕਿਹੜੀਆਂ ਖਾਸ ਗੱਲਾਂ ਦਾ ਧਿਆਨ ਤੁਹਾਨੂੰ ਰੱਖਣਾ ਚਾਹੀਦਾ। ਕਾਹਲੀ ਬਿਲਕੁਲ ਵੀ ਨਾ ਕਰੋ, ਕਿਉਂਕਿ ਕਹਿੰਦੇ ਹੈ, ਅਕਸਰ ਹੀ ਕਹਿੰਦੇ ਹੈ ਕਿ ਜੋ ਕਿ ਕਾਹਲੀ ਨਾ ਕਰੋ, ਦੇਰੀ ਚੰਗੀ ਹੈ, ਕਿਉਂਕਿ ਕਿਤੇ ਨਾ ਕਿਤੇ ਘਰੇ ਤੁਹਾਨੂੰ ਕੋਈ ਉਡੀਕ ਰਿਹਾ ਹੈ। ਸ਼ਰਾਬ ਪੀ ਕੇ ਵਾਹਨ ਨਾ ਚਲਾਓ, ਸ਼ਰਾਬ ਪੀ ਕੇ ਗੱਡੀ ਬਿਲਕੁਲ ਵੀ ਨਾ ਚਲਾਓ, ਕਿਉਂਕਿ ਨੁਕਸਾਨ ਹੋ ਸਕਦਾ ਆਪਣਾ ਵੀ ਤੇ ਸਾਹਮਣੇ ਵਾਲੇ ਦਾ ਵੀ। ਬੱਚਿਆਂ ਨੂੰ ਵਾਹਨ ਨਾ ਚਲਾਉਣ ਦਿਓ, ਮੌਸਮ ਖਰਾਬ ਹੈ, ਬੱਚੇ ਕਈ ਵਾਰੀ ਕਾਹਲੀ ਕਰ ਜਾਂਦੇ ਨੇ, ਅਣਦੇਖੀ ਕਰਦੇ, ਜਿਸ ਕਰਕੇ ਹਾਦਸਾ ਵਾਪਰ ਜਾਂਦਾ ਹੈ। ਤੇ ਵਾਹਨ ਚਲਾਉਂਦੇ ਸਮੇਂ ਫੋਨ ਦੀ ਵਰਤੋਂ ਨਾ ਕਰੋ, ਕਿਉਂਕਿ ਧੁੰਦ ਲਗਾਤਾਰ ਪੈ ਰਹੀ ਹੈ, ਵਿਜ਼ਿਬਿਲਟੀ ਘਟੀ ਹੋਈ ਹੈ, ਧਿਆਨ ਭਟਕਦਾ ਤਾਂ ਕੋਈ ਨਾ ਕੋਈ ਹਾਦਸੇ ਨੂੰ ਸੱਦਾ ਮਿਲ ਸਕਦਾ ਹੈ। ਵਾਹਨ ਦੀ ਰਫ਼ਤਾਰ ਨੂੰ ਹੌਲੀ ਰੱਖੋ। ਸਭ ਤੋਂ ਜ਼ਿਆਦਾ ਜ਼ਰੂਰੀ ਗੱਲ ਹੈ ਕਿ ਵਿਜ਼ਿਬਿਲਟੀ ਘਟੀ ਹੋਈ ਹੈ, ਧੁੰਦ ਲਗਾਤਾਰ ਪੈ ਰਹੀ ਹੈ, ਆਪਣੇ ਵਾਹਨਾਂ ਦੀ ਰਫ਼ਤਾਰ ਨੂੰ ਮੱਠਾ ਰੱਖਿਆ ਜਾਵੇ, ਫੌਗ ਲੈਂਪਸ ਦੀ ਵਰਤੋਂ ਕੀਤੀ ਜਾਵੇ ਤਾਂ ਜੋ ਸਾਹਮਣੇ ਵਾਲੇ ਨੂੰ ਇੱਕ ਇਸ਼ਾਰਾ ਹੋ ਜਾਵੇ ਕਿ ਅੱਗੇ ਤੋਂ ਕੋਈ ਹੋਰ ਵਾਹਨ ਵੀ ਆ ਰਿਹਾ ਹੈ। ਗੱਡੀਆਂ ਦੇ ਸ਼ੀਸ਼ਿਆਂ ਨੂੰ ਸਾਫ਼ ਰੱਖੋ ਤਾਂ ਜੋ ਤੁਹਾਨੂੰ ਆਸ-ਪਾਸ ਸਾਫ਼ ਨਜ਼ਰ ਆ ਸਕੇ ਕਿ ਕਿਸ ਤਰੀਕੇ ਨਾਲ ਟ੍ਰੈਫਿਕ ਚੱਲ ਰਹੀ ਹੈ, ਕਿੰਨੀ ਕੁ ਦੂਰ ਸਾਹਮਣੇ ਵਾਲਾ ਵਾਹਨ ਹੈ। ਪਾਰਕਿੰਗ ਡਿੱਪਰ ਔਨ ਰੱਖੋ ਤੇ ਸਾਹਮਣੇ ਵਾਲੇ ਨੂੰ ਸਾਫ਼ ਤੌਰ ਤੇ ਅੰਦਾਜ਼ਾ ਹੋ ਜਾਂਦਾ ਹੈ ਜਦੋਂ ਤੁਹਾਡੀ ਗੱਡੀ ਦੇ ਡਿੱਪਰਸ ਤੁਸੀਂ ਯੂਜ਼ ਕਰਦੇ ਹੋ, ਜਦੋਂ ਤੁਸੀਂ ਗੱਡੀ ਦੇ ਇੰਡੀਕੇਟਰਸ ਨੂੰ ਯੂਜ਼ ਕਰਦੇ ਹੋ। ਤੇ ਗਲਤ ਸਾਈਡ ਵਹੀਕਲ ਨਾ ਚਲਾਓ, ਕਿਉਂਕਿ ਸਾਹਮਣੇ ਵਾਲੇ ਦਾ ਨੁਕਸਾਨ ਫਿਰ ਤੁਹਾਡੇ ਕਰਕੇ ਹੋ ਸਕਦਾ ਹੈ।